ਕਹਿੰਦੇ ਜੀ ਕਿ ਇੱਕ ਚੰਡੀਗੜ੍ਹ ਦੀ ਕੋਰਟ ਚੋਂ ਨਵਾਂ ਨੋਟਿਸ ਚਲਾ ਗਿਆ, ਮਾਨਹਾਨੀ ਵਾਲੇ ਮਾਮਲੇ 'ਚ ਦਿੱਕਤਾਂ ਵੱਧ ਗਈਆਂ ਬਿਕਰਮ ਮਜੀਠੀਆ ਦੀਆਂ। ਕੱਲ੍ਹ ਜਿੱਥੇ ਰਿਮਾਂਡ ਹੋਇਆ ਸੀਗਾ ਜੀ, ਕਹਿੰਦੇ ਉੱਥੋਂ ਨਵੀਆਂ ਹਦਾਇਤਾਂ ਸਾਹਮਣੇ ਆਉਣ ਲੱਗ ਪਈਆਂ ਕਿ ਵੀ ਬਿਕਰਮ ਮਜੀਠੀਆ ਨੂੰ ਵੀ ਕਿਹਾ ਗਿਆ ਸਹਿਯੋਗ ਕਰੋ, ਤੇ ਸ਼ਿਮਲੇ ਤੋਂ ਲੈ ਕੇ ਦਿੱਲੀ ਤੱਕ ਪੁਲਿਸ ਨੂੰ ਹਦਾਇਤਾਂ ਹੋ ਗਈਆਂ ਕਿ ਤੁਸੀਂ ਵੀ ਵਿਜੀਲੈਂਸ ਦਾ ਸਹਿਯੋਗ ਕਰੋ। ਤੇ ਇੱਧਰ ਕਹਿੰਦੇ ਜੀ ਹਾਈ ਕੋਰਟ ਤੋਂ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ, ਗੱਲ ਮੰਗਲਵਾਰ ਤੱਕ ਅੱਗੇ ਚੱਲ ਗਈ, ਜਾਨੂੰ ਤਾਂ ਇੱਧਰ ਰਿਮਾਂਡ ਵਾਲੀ ਤਰੀਕ ਵੀ ਮੁੱਕ ਜਾਣੀ ਆ। ਸੋ ਬਿਕਰਮ ਮਜੀਠੀਆ ਤੋਂ ਗੱਲ ਤੋਰਿਓ, ਫਿਰ ਆਪਾਂ ਅਕਾਲੀ ਦਲ ਵਾਲੇ ਪਾਸੇ ਨੂੰ ਵੀ ਆਈਏ ਜੀ।
ਬਿਲਕੁਲ, ਬਿਕਰਮ ਮਜੀਠੀਆ ਦੇ ਵਕੀਲਾਂ ਨੇ ਉੱਥੇ ਅਪਲਾਈ ਕੀਤਾ ਇਹ ਦੋ ਗੱਲਾਂ ਦੇ ਉੱਤੇ ਕਿ ਜੀ ਐਫ ਆਈ ਆਰ ਕੁਐਸ਼ ਹੋਵੇ ਜਾਂ ਰਿਮਾਂਡ ਦੀ ਗੱਲ। ਉਹ ਕਾਗਜ਼ ਪੱਤਰਾਂ ਦਾ ਟੈਕਨੀਕੈਲਿਟੀ ਜੇ ਇਸ ਲੈਵਲ ਦੀਆਂ ਅਦਾਲਤਾਂ ਦੀਆਂ ਹੁੰਦੀਆਂ ਨੇ, ਕਈ ਵਾਰ ਖਾਹਿਸ਼ਾਂ ਮੁਤਾਬਕ ਕੰਮ ਨਹੀਂ ਹੁੰਦਾ। ਉਹਨਾਂ ਨੇ ਕਿਹਾ ਜੇ ਪੂਰੀ ਦੁਬਾਰਾ ਪਟੀਸ਼ਨ ਲਿਆਉਣੀ ਪਏਗੀ। ਹੁਣ ਉਹ ਦੁਬਾਰਾ ਵੀ ਉਹਨਾਂ ਨੇ ਕਹਿੰਦੇ ਨੇ ਕਰਤੀ ਹੈ, ਪਰ ਉਹਦੀ ਹੁਣ ਸੁਣਵਾਈ ਅੱਠ ਜੁਲਾਈ ਨੂੰ ਹੋਏਗੀ, ਕਿਉਂਕਿ ਨਾਰਮਲੀ ਦਿਨ ਵੀ ਇਹੋ ਜਿਹੇ ਆ ਜਾਂਦੇ ਨੇ, ਉਧਰ ਸੈਚਰਡੇ ਸੰਡੇ ਦਾ ਸਵਾਲ ਹੈ ਤੇ ਅੱਗੇ ਉਹ ਹੋਣੀ ਹੈ ਹੁਣ ਅੱਠ ਤਰੀਕ ਨੂੰ ਹੀ। ਤੇ ਬਾਕੀ ਉਹਨਾਂ ਨੇ ਮੋਹਾਲੀ ਕੋਰਟ ਤੋਂ ਇੱਕ ਆਰਡਰ ਵੀ ਕਢਵਾਇਆ ਇਹੋ ਜਿਹਾ ਦਿੱਲੀ ਦੇ ਕਮਿਸ਼ਨਰ ਪੁਲਿਸ ਨੂੰ ਵੀ ਕਿ ਤੁਸੀਂ ਕੋਆਪਰੇਟ ਕਰਨਾ, ਕਿਉਂਕਿ ਪਹਿਲਾਂ ਇੱਕ ਇਹ ਇਲਜ਼ਾਮ ਲੱਗਿਆ ਸੀਗਾ ਕਿ ਦਿੱਲੀ ਦੀ ਪੁਲਿਸ ਕੋਆਪਰੇਟ ਨਹੀਂ ਕਰ ਰਹੀ, ਪੰਜਾਬ ਪੁਲਿਸ ਉੱਥੇ ਬੈਠੀ ਹੋਈ ਹੈ ਤੇ ਜਿਹੜੀਆਂ ਕੋਈ ਉਹਨਾਂ ਨੇ ਇਹਨਾਂ ਦੀਆਂ ਜਾਇਦਾਦਾਂ ਦੇ ਬਾਰੇ 'ਚ ਜਾਂ ਬਾਕੀ ਚੀਜ਼ਾਂ ਦੇ ਬਾਰੇ 'ਚ ਜਾਣਕਾਰੀ ਲੈਣੀ ਹੈ ਤੇ ਉਹ ਜਾਣਕਾਰੀ ਨਹੀਂ ਮਿਲ ਰਹੀ। ਹੁਣ ਅਦਾਲਤੀ ਹੁਕਮ ਨਾਲ ਉਸ ਲੈਵਲ ਦੇ ਉੱਤੇ ਚਲੀ ਗਈ। ਖੈਰ, ਉਹ ਬਿਕਰਮ ਮਜੀਠੀਆ ਦਾ ਜਿਹੜਾ ਇਹ ਮਾਮਲਾ ਉਹ ਚੱਲਦਾ ਰਹੂਗਾ ਕੇਸ ਆਪਣੇ ਲੈਵਲ ਤੇ, ਪਰ ਜਿਹੜੀ ਪੋਲਿਟਿਕਸ ਹੈ, ਪੋਲੀਟੀਕਲ ਐਂਗਲ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਸ ਸਮੇਂ ਤਾਂ ਜਿਹੜੇ ਦਿਨ ਪੇਸ਼ੀ ਸੀ ਉਸ ਦਿਨ ਗ੍ਰਿਫਤਾਰ ਵੀ ਹੋਏ, ਪ੍ਰਧਾਨ ਵੀ ਗ੍ਰਿਫਤਾਰ ਹੋਏ, ਥੋੜੀ ਦੇਰ ਲਈ ਹਿਰਾਸਤ, ਮਤਲਬ ਡਿਟੇਨ ਕੀਤੇ ਗਏ, ਗ੍ਰਿਫਤਾਰੀ ਨਹੀਂ ਕਹਿ ਸਕਦੇ ਉਹਨੂੰ, ਹਿਰਾਸਤ ਚ ਲੈ ਗਏ, ਉਹਨੇ ਦੇਰ ਦੋ ਘੰਟੇ ਦੋ ਘੰਟੇ ਬਾਅਦ ਛੱਡ ਦਿੱਤੇ ਗਏ ਤੇ ਬਾਕੀ ਦੇ ਵਰਕਰ ਵੀ ਹਿਰਾਸਤ ਵਿੱਚ ਲੈ ਕੇ ਛੱਡ ਦਿੱਤੇ ਗਏ ਉਸ ਲੈਵਲ ਦੇ ਉੱਤੇ। ਅਕਾਲੀ ਦਲ ਆਪਣੀ ਜਿਹੜੀ ਪੁੱਸੀ ਹੋਈ ਜ਼ਮੀਨ ਹੈ ਉਹ ਤਲਾਸ਼ ਰਿਹਾ, ਪਰ ਦੂਜੇ ਪਾਸੇ ਫਸ ਜਾਂਦਾ ਕਿ ਬਿਕਰਮ ਇੱਧਰੋਂ ਹੋ ਗਿਆ ਤੇ ਬਾਕੀ ਉੱਧਰੋਂ। ਅਕਾਲੀ ਦਲ ਦਾ ਕੋਰ ਵੋਟ ਬੈਂਕ ਕਿਹੜਾ ਹੈ? ਕੋਰ ਵੋਟ ਬੈਂਕ ਅਕਾਲੀ ਦਲ ਦਾ ਸੀਗਾ ਕਿਸਾਨੀ ਤੇ ਨਾਲ ਪੰਥ। ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਤੋਂ ਗਲਤੀ ਦਰ ਗਲਤੀ ਹੁੰਦੀ ਗਈ। ਜਦੋਂ ਪੰਥਕ ਮਾਮਲੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਵੱਖ-ਵੱਖ ਘਟਨਾਵਾਂ ਹੋਈਆਂ, ਤੇ ਇਹਦੇ ਤੋਂ ਇਲਾਵਾ ਜਦੋਂ ਇਹਨਾਂ ਦੀ ਸਰਕਾਰ ਸੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਉਦੋਂ ਈਵਨ ਪੰਥਕ ਜ਼ਖਮਾਂ ਤੇ ਲੂਣ ਇੱਕ ਲੈਵਲ ਦਾ ਭੁੱਕਿਆ ਗਿਆ। ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾਉਣਾ, ਇਜ਼ਹਾਰ ਆਲਮ ਨੂੰ ਤੇ ਉਹਨਾਂ ਦੀ ਪਤਨੀ ਨੂੰ ਟਿਕਟਾਂ ਦੇ ਕੇ ਜਾਂ ਉਹਨਾਂ ਨੂੰ ਚੇਅਰਮੈਨ ਲਾ ਕੇ, ਵੱਖ-ਵੱਖ ਟਾਈਪ ਦੇ ਲੋਕ, ਇਹ ਲੋਕ ਦੇਖ ਰਹੇ ਸੀ ਅੰਦਰ ਅੰਦਰ ਦਿਖਾਤੇ ਗੱਲ ਜ਼ਰੂਰ ਹੁੰਦੀ ਸੀ ਇਹਨਾਂ ਗੱਲਾਂ ਦੀ ਵੀ ਘੱਟੋ ਘੱਟ ਇਹ ਤਾਂ ਅਵੋਇਡ ਕੀਤਾ ਜਾ ਸਕਦਾ ਜੇ ਬਾਕੀ ਦੀਆਂ ਚੀਜ਼ਾਂ ਨਹੀਂ। ਉਹ ਚੱਲ ਹੀ ਰਿਹਾ ਸੀ, ਫਿਰ ਇਨਸਾਫ ਦੀ ਗੱਲ ਨਹੀਂ ਹੋਈ। ਉਹ ਇੱਕ ਨੈਰੇਟਿਵ ਬਣਿਆ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਕਿ ਤੁਸੀਂ ਗਲਤ ਕੀਤਾ। ਤੇ ਫਿਰ ਜਦੋਂ ਆ ਗਿਆ ਸੀ, ਇਹ ਤਿੰਨ ਬਿੱਲ ਲਿਆਂਦੇ ਜੀ ਕਾਨੂੰਨ, ਪਹਿਲਾਂ ਆਰਡੀਨੈਂਸ ਆਇਆ ਤੇ ਆਰਡੀਨੈਂਸ ਦੇ ਹੱਕ 'ਚ ਸੁਖਬੀਰ ਸਿੰਘ ਬਾਦਲ ਨੇ ਇੰਨੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਜੇ ਠੀਕ ਹੈ, ਜਿੰਨਾ ਚਿਰ ਅਕਾਲੀ ਦਲ ਹੈ ਓਨਾ ਚਿਰ ਅਸੀਂ ਕੁਝ ਨਹੀਂ ਹੋਣ ਦਿਆਂਗੇ ਕਿਸਾਨ ਸਾਡੇ ਨਾਲ। ਬਲਕਿ ਸੁਖਬੀਰ ਸਿੰਘ ਬਾਦਲ ਕਰ ਹੀ ਰਿਹਾ ਸੀ, ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਇੱਕ ਉਹ ਜਿਹੜਾ ਇੱਕ ਸੇਫਟੀ ਵਾਲਵ ਹੁੰਦਾ ਕਿ ਉਹ ਘੱਟ ਕੱਲ੍ਹ ਨੂੰ ਕਹਿ ਦੇ ਵੀ ਇਹਨਾਂ ਨੇ ਗਲਤੀ ਹੋ ਗਈ ਸਾਡੇ ਤੋਂ, ਮੈਂ ਆ ਕੇ ਠੀਕ ਕਰ ਲੈਣਾ, ਉਹਨਾਂ ਤੋਂ ਵੀ ਵੀਡੀਓ ਪਵਾਤੀ ਕਿ ਇਹ ਗੱਲ ਠੀਕ ਹੈ ਜੀ ਜਿਹੜੀ ਤਿੰਨੇ ਬਿੱਲ ਨੇ, ਔਰ ਜੇ ਕੋਈ ਉਹਦੇ ਚ ਇਹੋ ਜਿਹੀ ਗੱਲ ਹੋਈ ਜਿਹੜੀ ਕਿਸਾਨਾਂ ਦੇ ਖਿਲਾਫ, ਅਸੀਂ ਤੁਹਾਡੇ ਨਾਲ ਖੜੇ ਹਾਂ। ਪਰ ਜਦੋਂ ਕਿਸਾਨਾਂ ਦਾ ਅੰਦੋਲਨ ਵੱਧ ਗਿਆ, ਇਹਨਾਂ ਨੂੰ ਮਜਬੂਰ ਹੋ ਕੇ ਇਹ ਹੋ ਗਿਆ, ਕਲੈਰਿਟੀ ਹੋ ਗਈ ਲੋਕਾਂ ਨੂੰ ਕਿ ਉਹ ਬਿੱਲ ਕਿਵੇਂ ਜ਼ਮੀਨਾਂ ਖੋਹਣ ਲਈ ਨੇ, ਕਿਵੇਂ ਵੱਖ-ਵੱਖ ਮਾਮਲਿਆਂ ਦੇ ਵਿੱਚ ਨੇ, ਸਿੱਧੀ ਮਾਰਕੀਟ ਦੇ ਦਖਲ ਲਈ ਨੇ। ਫਿਰ ਅਕਾਲੀ ਦਲ ਨੂੰ ਆਪਣੀ ਮਿਨਿਸਟਰੀ ਚੋਂ ਹਰਸਿਮਰਤ ਕੌਰ ਬਾਦਲ ਨੂੰ ਵਾਪਸ ਬੁਲਾਉਣਾ ਪਿਆ। ਵਾਪਸ ਆਏ ਤਾਂ bjp ਨਾਲੋਂ ਵੀ ਤੋੜ ਵਿਛੋੜਾ ਕਰਨਾ ਪਿਆ। ਫਿਰ ਲੋਕਾਂ ਨੂੰ ਇਹ ਹੋਊਗਾ ਵੀ ਤਾਂ ਜ਼ਬਰਦਸਤੀ ਕਿਸਾਨ ਅੰਦੋਲਨ ਦਾ ਦਬਾਅ ਹੈ, ਤੁਹਾਡਾ ਮਾਈਂਡ ਤਾਂ ਉਧਰ ਹੀ ਹੈ ਜਿਵੇਂ ਤੁਸੀਂ bjp ਨੂੰ ਕਹਿ ਰਹੇ ਹੋ। ਉਹ ਆਧਾਰ ਕਿਸਾਨੀ ਦਾ ਖਿਸਕਿਆ ਅਕਾਲੀ ਦਲ ਨਾਲੋਂ, ਜਿਹੜਾ ਉਹਦੇ ਲਈ ਅੜ ਕੇ ਖੜਦਾ ਸੀ ਪਿੰਡਾਂ ਦੇ ਵਿੱਚੋਂ ਜਾਂ ਬਾਕੀ ਦੀਆਂ ਚੀਜ਼ਾਂ। ਹੁਣ ਅਕਾਲੀ ਦਲ ਬਾਰ-ਬਾਰ ਟਰਾਈ ਕਰਦਾ ਹੈ ਦੁਬਾਰਾ ਭਰੋਸੇਯੋਗ ਬਹਾਲੀ। ਦੋ ਦਸੰਬਰ ਤੋਂ ਬਾਅਦ ਜਿਹੜੀਆਂ ਉਹ ਗੁਨਾਹਾਂ ਦੀ ਸਜ਼ਾ ਬੋਲ ਕੇ ਸੁਣਾਈ ਗਈ, ਉਹਦੇ 'ਚ ਸਾਰਾ ਕੁਝ ਹੈ ਕਿ ਤੁਸੀਂ ਆਹ ਗਲਤ ਕੀਤਾ, ਆਹ ਗਲਤ ਕੀਤਾ, ਆਹ ਗਲਤ ਕੀਤਾ। ਉਹ ਵੀ ਪ੍ਰੋਪਰ ਤਰੀਕੇ ਨਾਲ ਹੁਣ ਉਦੋਂ ਅੱਗੇ ਕੈਰੀ ਕਰਨ ਦੀ ਬਜਾਏ ਦੁਬਾਰਾ ਫੇਰ ਅਕਾਲੀ ਦਲ ਨੇ ਆਪਣੀ ਚੋਣ ਕਰ ਲਈ ਇੱਕ, ਤੇ ਦੁਬਾਰਾ ਇਹ ਇੱਕ ਗੱਲ ਕੀਤੀ ਕਿ ਅਸੀਂ ਤੁਹਾਡੀ ਲੜਾਈ ਲੜਾਂਗੇ ਲੈਂਡ ਪੂਲਿੰਗ ਪਾਲਿਸੀ ਦੀ। ਤੇ ਇਹ ਤੋਂ ਪਹਿਲਾਂ ਇੱਕ ਧਰਨਾ ਵੀ ਅਕਾਲੀ ਦਲ ਦੇ ਕੇ ਆਇਆ, ਹੁਣ ਪੰਦਰਾਂ ਜੁਲਾਈ ਰੱਖੀ ਹੈ। ਇਹ ਜਿਹੜਾ ਸਾਰਾ ਮਾਮਲਾ ਹੈ, ਇਹਦੇ ਚ ਅਜੇ ਤੱਕ ਅਕਾਲੀ ਦਲ ਪਰ ਆਪਦਾ ਢਾਂਚੇ 'ਚ ਹੀ ਬਣਾਉਣ 'ਚ ਰੁੱਝਿਆ ਹੋਇਆ ਹੈ, ਜਥੇਬੰਦਕ ਢਾਂਚਾ ਨਹੀਂ ਬਣਿਆ। ਤੁਹਾਡੇ ਕੋਲ ਜ਼ਿਲ੍ਹਾ ਪ੍ਰਧਾਨ ਚਾਹੀਦੇ ਨੇ, ਸਰਕਲ ਪ੍ਰਧਾਨ ਚਾਹੀਦੇ ਨੇ, ਉੱਥੇ ਦੀਆਂ ਅਹੁਦੇਦਾਰੀਆਂ ਚਾਹੀਦੀਆਂ ਨੇ। ਸੰਘਰਸ਼ ਲੜਨ ਲਈ ਜਥੇਬੰਦਕ ਤਾਣਾ ਬਾਣਾ ਤਾਂ ਹੋਣਾ ਜ਼ਰੂਰੀ ਹੈ ਨਾ, ਇਕੱਲਾ ਪ੍ਰਧਾਨ ਤਾਂ ਨਹੀਂ ਕਰ ਸਕਦਾ। ਅਜੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਆਪਣੀ ਕੋਰ ਕਮੇਟੀ ਬਣਾਈ ਹੈ, ਇੱਕ ਤਿੰਨ ਅਹੁਦੇਦਾਰ ਬਣਾਏ ਨੇ ਤੇ ਇੱਕ ਹੁਣ ਕੱਲ ਇੱਕ ਵਰਕਿੰਗ ਕਮੇਟੀ ਬਣਾਈ ਜਿਹੜੀ ਅਨਾਉਂਸ ਕੀਤੀ ਹੈ ਕਿ ਛਿਆਨਵੇਂ ਮੈਂਬਰੀ ਹੋਏਗੀ। ਹੁਣ ਮੈਂ ਉਹਨਾਂ ਦਾ ਸੰਵਿਧਾਨ ਦੇਖ ਰਿਹਾ ਸੀਗਾ ਕਿ ਜਦੋਂ ਦਰੁਸਤੀ ਕਰਨੀ ਹੁੰਦੀ ਹੈ ਤੁਹਾਨੂੰ ਜਥੇਬੰਦਕ ਤੌਰ ਤੇ ਵੀ ਕਰਨੀ ਪੈਂਦੀ ਹੈ ਤੇ ਫੇਰ ਹੀ ਤੁਹਾਡੀ ਗੱਲ ਅੱਗੇ ਤੁਰਦੀ ਹੈ। ਜਿਹੜਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਅਜੇ ਤੱਕ ਸੰਵਿਧਾਨ ਹੈ, ਉਹ ਲੇਟੈਸਟ ਸੰਵਿਧਾਨ ਦੇਣਾ ਹੁੰਦਾ। ਜੇ ਤੁਸੀਂ ਤੁਹਾਡੇ ਜਨਰਲ ਇਜਲਾਸ ਚੋਂ ਕੋਈ ਸੋਧਾਂ ਕੀਤੀਆਂ ਨੇ ਤਾਂ ਵੀ ਉਹਨੂੰ ਇਲੈਕਸ਼ਨ ਕਮਿਸ਼ਨ ਨੂੰ ਅਮੈਂਡਡ ਭੇਜਣਾ ਹੁੰਦਾ, ਤਾਂ ਉਹ ਸਾਈਟ ਤੇ ਚੜਾ ਦਿੰਦਾ ਵੀ ਤੁਹਾਡੀ ਆ ਹੈ। ਅਜੇ ਤੱਕ ਵੀ ਢਾਈ ਤਿੰਨ ਮਹੀਨੇ ਹੋ ਗਏ ਲਗਭਗ, ਮਤਲਬ ਤੁਹਾਡੀ ਚੋਣ ਹੋਈ ਨੂੰ ਸੁਖਬੀਰ ਸਿੰਘ ਬਾਦਲ ਦੀ, ਉੱਥੇ ਵਰਕਿੰਗ ਕਮੇਟੀ ਇਕਵੰਜਾ ਮੈਂਬਰੀ ਲਿਖੀ ਹੋਈ ਹੈ, ਤੁਸੀਂ ਛਿਆਨਵੇਂ ਮੈਂਬਰੀ ਬਣਾਈ। ਵਰਕਿੰਗ ਕਮੇਟੀ ਜਿਹੜੀ ਸਭ ਤੋਂ ਜ਼ਿਆਦਾ ਪਾਵਰਫੁਲ ਬਾਡੀ ਹੈ, ਜਿਹੜੀ ਪੰਜ ਮੈਂਬਰਾਂ ਨੂੰ ਵੀ ਵਰਕਿੰਗ ਕਮੇਟੀ ਦਿਆਂ ਨੂੰ ਇੱਕ ਮੀਟਿੰਗ ਸੱਦਣ ਦਾ ਹੱਕ ਹੁੰਦਾ ਹੈ, ਜਿਹੜੀ ਪ੍ਰਧਾਨ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਵੀ ਲਿਆਂਦਾ ਜਾ ਸਕਦਾ ਹੈ, ਜਿਹਦੇ 'ਚ ਪ੍ਰਧਾਨ ਨੂੰ ਹਟਾਉਣ ਦੀ ਤਾਕਤ ਹੈ ਤੇ ਨਵਾਂ ਪ੍ਰਧਾਨ ਚੁਣਨ ਦੀ ਤਾਕਤ ਹੈ। ਇਹ ਇੱਕੋ ਬਾਡੀ ਹੈ ਰੀਅਲ ਸੈਂਸ ਦੇ ਵਿੱਚ, ਜਿਹੜੀ ਦੇ ਕੋਲ ਅਪੀਲ ਹੋ ਸਕਦੀ ਹੈ ਜੇਕਰ ਕੋਈ ਜ਼ਿਲ੍ਹਾ ਜਥੇਦਾਰ ਨੂੰ ਹਟਾਉਣਾ ਹੈ ਜਾਂ ਬਾਕੀ ਦੀਆਂ ਨੇ। ਹੁਣ ਉਹ ਅਪੀਲ ਦਲੀਲ ਵਰਕਿੰਗ ਕਮੇਟੀ ਕੋਲ ਤਾਂ ਰਹੀ ਹੋ ਨਹੀਂ, ਹੁਣ ਤਾਂ ਸਾਰੇ ਪ੍ਰਧਾਨਾਂ ਕੋਲ ਹੀ ਜਾਂਦੀ ਹੈ, ਬਾਕੀ ਜਿਸ ਤਰੀਕੇ ਨਾਲ ਕੀਤਾ ਜਾਏ। ਵਰਕਿੰਗ ਕਮੇਟੀ ਦੇ ਮਾਮਲੇ 'ਚ ਤਾਂ ਨਹੀਂ ਹੈ, ਪਰ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਮਾਮਲੇ 'ਚ ਇੱਕ ਨੋਟ ਦਿੱਤਾ ਹੋਇਆ ਇਹਨਾਂ ਦੇ ਸੰਵਿਧਾਨ 'ਚ ਕਿ ਪ੍ਰਧਾਨ ਚਾਹੇ ਤਾਂ ਉਹਨਾਂ ਦੀ ਗਿਣਤੀ ਵਧਾ ਘਟਾ ਸਕਦਾ, ਪਰ ਅਬੋਲਿਸ਼ ਕਰ ਸਕਦਾ ਇਹ ਨਹੀਂ ਹੈ। ਜਿਹੜਾ ਸੰਵਿਧਾਨ ਉੱਥੇ ਹੈਗਾ ਉਹ 'ਚ ਦੋ ਸਰਪ੍ਰਸਤਾਂ ਦਾ ਵੀ ਇੱਕ ਫਿਗਰ ਆਉਂਦੀ ਹੈ ਕਿ ਦੋ ਸਰਪ੍ਰਸਤ ਹੋਣਗੇ। ਇਹ ਸ਼ਾਇਦ ਸੰਵਿਧਾਨ ਉਸ ਵੇਲੇ ਦਾ ਜਦੋਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਲਿਆ ਕੇ ਤੇ ਬਾਕੀ ਨੂੰ ਦੋਨਾਂ ਨੂੰ ਸਰਪ੍ਰਸਤ ਬਾਦਲ ਸਾਹਿਬ ਵੀ ਹੋਣਗੇ ਤੇ ਬਾਕੀ, ਸ਼ਾਇਦ ਉਦੋਂ ਦੀ ਗੱਲ ਹੈ। ਉਦੋਂ ਸੁਖਦੇਵ ਸਿੰਘ ਢੀਂਡਸਾ ਤਾਂ ਨਹੀਂ, ਉਦੋਂ ਬ੍ਰਹਮਪੁਰਾ ਨੂੰ ਬਣਾਇਆ ਗਿਆ, ਜਦੋਂ ਬ੍ਰਹਮਪੁਰਾ ਨੇ ਅਲੱਗ ਜਾ ਕੇ ਮੁੜ ਕੇ ਅਕਾਲੀ ਦਲ ਜੁਆਇਨ ਕਰ ਲਿਆ ਸੀ। ਮੁੜ ਕੇ ਫਿਰ ਸੁਖਦੇਵ ਸਿੰਘ ਢੀਂਡਸਾ ਨੂੰ ਕੱਲਿਆਂ ਨੂੰ ਬਣਾ ਲਿਆ ਬਾਦਲ ਸਾਹਿਬ ਤੋਂ ਬਿਨਾਂ ਜਦੋਂ ਯੂਨਿਟੀ ਸੀ, ਫਿਰ ਵੀ ਉਹ ਟੁੱਟ ਗਿਆ ਅਸਲ ਦੇ ਵਿੱਚ। ਹੁਣ ਸਰਪ੍ਰਸਤ ਤਾਂ ਕੋਈ ਨਹੀਂ ਬਣਾਇਆ ਤੇ ਉਹਦੇ ਚ ਦੱਸਿਆ ਹੋਇਆ ਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਚਾਰ ਹੋਣਗੇ, ਵਾਈਸ ਪ੍ਰੈਜ਼ੀਡੈਂਟ ਚਾਰ ਹੋਣਗੇ, ਜਨਰਲ ਸੈਕਟਰੀ ਇੰਨੇ ਹੀ ਹੋਣਗੇ, ਇਹ ਸਾਰਾ ਕੁਝ ਹੈ। ਹੁਣ ਉਹਦੀ ਤਾਦਾਦ ਨਹੀਂ ਪਤਾ ਕਿੰਨੇ ਮੈਂਬਰੀ ਹੋ ਜਾਂਦੀ ਹੈ। ਇਹਦਾ ਮਤਲਬ ਸੰਵਿਧਾਨ ਇੱਕ ਵਾਰ ਦਿਖਾਉਣ ਨੂੰ, ਇਲੈਕਸ਼ਨ ਕਮਿਸ਼ਨ ਦੇਣ ਨੂੰ ਹੁੰਦਾ, ਉਹਦੇ ਅਕੋਰਡਿੰਗਲੀ ਤੁਸੀਂ ਚੱਲ ਨਹੀਂ ਰਹੇ ਹੁੰਦੇ ਕਿਸੇ ਤਰੀਕੇ ਦੇ ਨਾਲ। ਬਲਕਿ ਸੰਵਿਧਾਨ 'ਚ ਤਾਂ ਇਹ ਵੀ ਹੈ ਕਿ ਜੇ ਜ਼ਿਲ੍ਹਾ ਜਥੇਦਾਰ ਵੀ ਹਟਾਉਣਾ ਜਿਹੜਾ ਚੁਣਿਆ ਹੋਇਆ, ਉਹਦੇ ਖਿਲਾਫ ਵੀ ਉਹ ਜਿਹੀ ਮੁਕੱਦਮਾ, ਉਹਨੂੰ ਵਰਕਿੰਗ ਕਮੇਟੀ ਹੀ ਹਟਾ ਸਕਦੀ ਹੈ ਤੇ ਉਹਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਆਉਂਦਾ ਜਾਂ ਅਪੀਲ ਵਰਕਿੰਗ ਕਮੇਟੀ ਚ ਆਉਂਦੀ ਹੈ। ਵਰਕਿੰਗ ਕਮੇਟੀ ਦੀ ਮੀਟਿੰਗ ਹਰ ਦੋ ਮਹੀਨਿਆਂ ਬਾਅਦ ਹੋਣੀ ਹੈ ਉਹਦੇ ਮੁਤਾਬਕ, ਤੇ ਮੈਂ ਨਹੀਂ ਸੁਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਜਾ ਰਹੀ ਹੈ। ਹੁਣ ਉਦੋਂ ਅਕਾਲੀ ਦਲ ਨੂੰ ਸ਼ਾਇਦ ਪਤਾ ਲੱਗਿਆ ਵਰਕਿੰਗ ਕਮੇਟੀ ਦਾ, ਜਦੋਂ ਸੁਖਬੀਰ ਸਿੰਘ ਬਾਦਲ ਨੇ ਸਾਰੀ ਪਾਰਟੀ ਭੰਗ ਕਰਤੀ ਸੀ। ਇਹ ਮੁੱਦਾ ਉੱਠਿਆ ਕਿ ਪ੍ਰਧਾਨ ਕੋਲ ਕੋਈ ਹੱਕ ਨਹੀਂ ਭੰਗ ਕਰਨ ਦਾ, ਇਹ ਵਰਕਿੰਗ ਕਮੇਟੀ ਕੋਲ ਹੈ। ਮੁੜ ਕੇ ਵਰਕਿੰਗ ਕਮੇਟੀ ਬਣਾਈ ਸੀ, ਫੇਰ ਦੁਬਾਰਾ ਬੁਲਾਈ ਗਈ ਸੀ ਇੱਕ ਵਾਰੀ, ਜਿਹੜੀ ਵਰਕਿੰਗ ਕਮੇਟੀ ਬੁਲਾ ਕੇ ਕਿਹਾ ਜੀ ਚਲੋ ਬਾਕੀ ਦੇ ਆਪਾਂ ਭੰਗ ਕਰਦੇ ਹਾਂ। ਇਸ ਲਈ ਜਿਹੜੇ ਜਿਵੇਂ ਇੰਡੀਅਨ ਕਨਸਟੀਟਿਊਸ਼ਨ ਦੀ ਆਪਾਂ ਗੱਲ ਕਰਦੇ ਆ ਨਾ ਕਿ ਉਹ ਸੰਵਿਧਾਨ ਹੈਗਾ ਪਰ ਉਹਦੀ ਅਣਦੇਖੀ ਹੋ ਰਹੀ ਹੈ, ਉਵੇਂ ਪਾਰਟੀਆਂ ਦੇ ਸੰਵਿਧਾਨ ਵੀ ਐਵੇਂ ਨੇ। ਇਕੱਲਾ ਇਹ ਇਹਨਾਂ ਦਾ ਮਾਮਲਾ ਨਹੀਂ ਹੈ, ਦੂਜੀਆਂ ਪਾਰਟੀਆਂ ਵੀ ਲਗਭਗ ਆਪਣੇ ਸੰਵਿਧਾਨਾਂ ਨਾਲ ਇਹੀ ਗੱਲ ਕਰ ਰਹੀਆਂ ਨੇ, ਜਿਹਦੇ ਕਰਕੇ ਉਹ ਜਿਹੜੀ ਇੰਟਰਨਲ ਡੈਮੋਕ੍ਰੇਸੀ ਜਾਂ ਉਸ ਲੈਵਲ ਦੇ ਉੱਤੇ ਨਹੀਂ ਚੱਲ ਰਿਹਾ ਜਦੋਂ ਸਿਸਟਮ, ਤਾਂ ਫਿਰ ਤੁਹਾਡੇ ਤੋਂ ਸਟਰਗਲ ਵੀ ਨਹੀਂ ਹੁੰਦੀ, ਤੁਹਾਡੇ ਤੋਂ ਪ੍ਰੋਪਰ ਤਰੀਕੇ ਦੇ ਨਾਲ ਬਾਕੀ ਲੋਕਾਂ ਦੇ ਸਹਿਚਾਰ ਵੀ ਨਹੀਂ। ਹਾਂ, ਹੁਣ ਜਿਹੜਾ ਅਕਾਲੀ ਦਲ ਕਿੰਨਾ ਕਰੂਗਾ ਤਾਂ ਉਹਨੂੰ ਚੈਲੰਜ ਹੋਰ ਪਾਰਟੀਆਂ ਵੀ ਦੇ ਰਹੀਆਂ ਨੇ, ਵੱਖ-ਵੱਖ ਵੀ ਦੇ ਰਹੀਆਂ ਨੇ, ਕਿਉਂਕਿ ਲੈਂਡ ਪੂਲਿੰਗ ਐਡਾ ਵੱਡਾ ਮੁੱਦਾ ਬਣਨ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਸ਼ਾਇਦ ਪੰਜਾਬ ਦੇ ਵਿੱਚ ਇੱਕ ਚੈਲੰਜ ਬਣੇਗਾ ਮੌਜੂਦਾ ਸਰਕਾਰ ਨੂੰ, ਤੇ ਪਾਰਟੀਆਂ ਦਾ ਕਿਸਾਨੀ ਪ੍ਰਤੀ, ਜ਼ਮੀਨ ਲੈਣ ਪ੍ਰਤੀ ਕੀ ਰੋਲ ਹੋਏਗਾ ਆਉਣ ਵਾਲੇ ਦਿਨਾਂ 'ਚ, ਜਿਹੜਾ ਇਹ ਵੀ ਤੈਅ ਕਰੇਗਾ ਸ਼ਾਇਦ।